ਮੇਰੇ ਤੋਂ ਵੱਡਾ ਸੀਗਾ, ਉਹ ਉਹਨੂੰ ਚੱਕ ਕੇ ਲੈ ਗਏ ਅੱਤਵਾਦੀ, ਸਾਇਨਾਈਡ ਦਾ ਕੈਪਸੂਲ ਦੇ ਕੇ ਉਹਨੂੰ ਮਾਰ ਦਿੱਤਾ ਤੇ ਢਿੱਲਵਾਂ ਦੇ ਟਿੱਬਿਆਂ 'ਚ ਉਹਨੂੰ ਦੱਬ ਦਿੱਤਾ ਜੀ। ਸਾਥੋਂ 50 ਲੱਖ ਰੁਪਈਆ ਮੰਗਿਆ ਜੀ, ਪਰ ਇੰਨੇ ਪੈਸੇ ਉਦੋਂ ਕਦੋਂ ਬਣਦੇ ਸੀ? ਪਰ ਉਹਨਾਂ ਨੇ ਸਾਨੂੰ ਇਹ ਕਹਿੰਦੇ ਕਹਿੰਦਿਆਂ ਨੇ ਸਾਡਾ ਮੁੰਡਾ ਮਾਰ ਦਿੱਤਾ ਜੀ।
ਸਾਰਿਆਂ ਨੂੰ ਨੌਕਰੀਆਂ ਮਿਲ ਗਈਆਂ, ਸਾਨੂੰ ਫੇਰ ਵੀ ਨਹੀਂ ਕੋਈ ਮਿਲੀ।
ਪੰਜਾਬ ਦੇ ਵਿੱਚ ਇਹ ਬੇਅੰਤ ਸਿੰਘ ਦੇ ਪੋਤਰੇ ਨੂੰ ਨੌਕਰੀ ਦਿੱਤੀ ਗਈ ਆ ਡੀਐਸਪੀ ਦੀ। ਸਾਡੇ ਬੱਚੇ ਪੜ੍ਹੇ ਲਿਖੇ ਵੀ ਧੱਕੇ ਖਾ ਰਹੇ ਨੇ, ਇਸੇ ਆਧਾਰ ਤੇ ਮਿਲੀ ਆ ਜੀ। ਸਾਡੇ ਕੋਲ ਆਰਟੀਆਈਆਂ ਕਢਾਈਆਂ ਹੋਈਆਂ ਨੇ ਉਹਨਾਂ ਦੀਆਂ, ਸਾਡੇ ਕੋਲ ਸਾਰੇ ਪ੍ਰੂਫ ਪਏ ਨੇ। ਜੋਗਿੰਦਰ ਪਾਂਡੇ ਦੇ ਪੋਤਰੇ ਨੂੰ ਦਿੱਤੀ ਹੋਈ ਆ ਜੀ, ਭੀਸ਼ਮ ਪਾਂਡੇ ਨੂੰ। ਇਹ ਰੈੱਡ ਕਾਰਡ ਬਣਾ ਕੇ ਦਿੱਤਾ, ਡੈਥ ਸਰਟੀਫਿਕੇਟ ਦਿੱਤਾ, ਸਾਡੀ FIR ਹੋਈ ਆ, 1 ਲੱਖ ਰੁਪਈਆ ਐਕਸ ਗ੍ਰੇਸੀਆ ਗ੍ਰਾਂਟ ਦਿੱਤੀ ਆ ਜਿਹੜੀ ਸਾਨੂੰ, ਫਿਰ ਉਹ ਵੀ ਅਸੀਂ ਕੀ ਕਰਨੇ ਸੀਗੇ। ਮੇਰੇ ਫਾਦਰ ਬਾਦਲ ਨੂੰ ਵੀ ਮਿਲ ਕੇ ਆਏ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ, ਪਰਨੀਤ ਕੌਰ ਨੂੰ ਵੀ ਮਿਲ ਕੇ ਆਏ, ਪਰ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ। ਜਦੋਂ ਅਸਤੌਜ ਪਿੰਡ ਆਏ ਸੀਗੇ, ਇਹਨਾਂ ਦਾ ਜਨਮ ਦਿਨ ਸੀ ਭਗਵੰਤ ਮਾਨ ਜੀ ਦਾ, ਅਸੀਂ ਉੱਥੇ ਵੀ ਗਏ, ਅਸੀਂ ਉੱਥੇ ਬਹੁਤ ਰੌਲਾ ਪਾਇਆ, ਬਹੁਤ ਉਹਨਾਂ ਨੂੰ ਉਹ ਕਿਹਾ ਨੌਕਰੀ ਇਹ ਤਰਸ ਦੇ ਆਧਾਰ ਤੇ ਆ, ਸਰਕਾਰ ਨੂੰ ਆਮ ਜਨਤਾ ਤੇ ਤਰਸ ਕਰਨਾ ਚਾਹੀਦਾ ਜਾਂ ਇਹਨਾਂ ਦੇ ਪੋਤਿਆਂ ਤੇ ਤਰਸ ਕਰਨਾ ਚਾਹੀਦਾ, ਵਿਧਾਇਕਾਂ ਦੇ ਪੋਤਿਆਂ ਤੇ। ਕੋਈ ਸਰਕਾਰੀ ਸਹੂਲਤ ਸਾਨੂੰ ਕੋਈ ਨਹੀਂ ਦਿੱਤੀ ਹੈਗੀ। ਸਾਨੂੰ ਇਹੀ ਕਹਿੰਦੇ ਰਹੇ ਵੀ ਤੁਸੀਂ ਉਹਦੇ ਤੇ ਨਿਰਭਰ ਨਹੀਂ ਕਰਦੇ ਸੀ ਵੀ ਜਦੋਂ ਉਹ ਮੁੰਡਾ ਮਾਰਿਆਗਾ। ਪੈਨਸ਼ਨ 6000 ਮਿਲਦੀ ਆ ਜੀ, ਸਰਕਾਰ ਦੀਆਂ ਹਦਾਇਤਾਂ ਆਈਆਂ ਹੋਈਆਂ ਸੀ 2006 ਦੇ ਵਿੱਚ ਪੈਨਸ਼ਨ ਦੀਆਂ, ਪਰ ਸਾਨੂੰ 2023 ਦੇ ਵਿੱਚ ਸਾਡੀ ਪੈਨਸ਼ਨ ਲੱਗਦੀ ਆ। ਅਸੀਂ ਪਹਿਲਾਂ ਬਹੁਤ ਵਾਰੀ ਅਪਲਾਈ ਕੀਤਾ, ਸਾਡੇ ਕੋਲ ਪ੍ਰੂਫ ਪਏ ਨੇਗੇ ਸਾਰੇ।
ਸਾਰਿਆਂ ਨੂੰ ਮਿਲ ਗਈਆਂ, ਅਸੀਂ ਉਹ ਰਹਿ ਗਏ, ਸਾਡੇ ਵੀ ਜਵਾਕ ਭੁੱਖੇ ਤੇ ਫਿਰਦੇ ਆ।
ਜਦੋਂ ਚੰਨੀ ਦੀ ਸਰਕਾਰ ਆਈ ਸੀ, ਉਹਨਾਂ ਨੇ ਕਿਹਾ ਸੀ ਵੀ ਜਿਹੜੇ ਲੋਕ ਰਹਿ ਗਏ ਅੱਤਵਾਦੀਆਂ ਹੱਥੋਂ ਮਾਰੇ ਜਾਂ ਦੰਗਾ ਪੀੜਤ ਨੇਗੇ, ਵੀ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਸਾਨੂੰ ਉਦੋਂ ਪੂਰੀ ਉਮੀਦ ਹੋ ਗਈ ਸੀ ਵੀ ਹੁਣ ਸਾਨੂੰ ਨੌਕਰੀ ਮਿਲ ਜੂ, ਨੌਕਰੀ ਮਿਲ ਜੂਗੀ, ਪਰ ਉਹਨਾਂ ਨੇ ਨੋਟੀਫਿਕੇਸ਼ਨ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਕਾਲਾ ਦੌਰ ਰਿਹਾ, ਉਸ ਦੌਰ ਦੇ ਵਿੱਚ ਲੱਖਾਂ ਪੰਜਾਬ ਦੇ ਨੌਜਵਾਨ ਜਿਹੜੇ ਆ ਉਹ ਘਾਣ ਕੀਤੇ ਗਏ, ਪਰ ਬੜਾ ਕੁਝ ਹੋਇਆ। ਉਸ ਚੀਜ਼ ਦੇ ਉੱਪਰ ਜਾਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਉਹ ਜ਼ਖਮ ਨੇ, ਜਿਸ ਤਰ੍ਹਾਂ ਦੇ ਨਾਲ ਕੁਰੀਦਾਂਗੇ ਤਿਉਂ-ਤਿਉਂ ਉਹ ਜ਼ਖਮ ਜਿਹੜੇ ਆ ਉਹ ਅੱਲੇ ਹੁੰਦੇ ਜਾਂਦੇ ਨੇ। ਉਸ ਵੇਲੇ ਸਰਕਾਰ ਦੀ ਇੱਕ ਪਾਲਿਸੀ ਬਣੀ ਜਿਸ ਦੇ ਤਹਿਤ ਕਿ ਉਸ ਦੌਰ ਦੇ ਵਿੱਚ ਜੇਕਰ ਕੋਈ ਨੌਜਵਾਨ ਦਾ ਕਿਸੇ ਦਾ ਵੀ ਜਿਹੜਾ ਕਤਲ ਹੁੰਦਾ, ਪਰਿਵਾਰ ਦੇ ਕਿਸੇ ਜੀਅ ਦਾ ਕਤਲ ਹੁੰਦਾ, ਤਾਂ ਉਸਦੇ ਪਰਿਵਾਰ ਦੇ ਇੱਕ ਜੀਅ ਨੂੰ ਪੈਨਸ਼ਨ ਤੇ ਨਾਲ ਸਰਕਾਰੀ ਨੌਕਰੀ ਮਿਲਣੀ ਲਾਜ਼ਮੀ ਸੀ। ਬੜਿਆਂ ਨੂੰ ਨੌਕਰੀਆਂ ਮਿਲੀਆਂ ਵੀ, ਪਰ ਅੱਜ ਸਾਡੇ ਨਾਲ ਇੱਕ ਪਰਿਵਾਰ ਅਜਿਹਾ ਬੈਠਾ ਆ ਜਿਨ੍ਹਾਂ ਦੇ ਇੱਕ ਜੀਅ ਦਾ ਕਤਲ ਜਿਹੜਾ ਹੈਗਾ 1992 ਦੇ ਵਿੱਚ ਹੁੰਦਾ ਆ। ਅੱਜ ਤੱਕ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਆ ਉਸ ਨੌਕਰੀ ਦੇ ਲਈ ਜਿਹੜੀ ਸਰਕਾਰ ਨੇ ਐਲਾਨ ਕੀਤਾ ਸੀ, ਸਰਕਾਰ ਨੇ ਕਿਹਾ ਸੀ। ਪੈਨਸ਼ਨ ਦੇ ਲਈ ਵੀ ਲੰਬਾ ਸਮਾਂ ਪਰਿਵਾਰ ਨੇ ਧੱਕੇ ਖਾਧੇ, ਉਸ ਤੋਂ ਬਾਅਦ ਕਿਤੇ ਜਾ ਕੇ ਪਰਿਵਾਰ ਦੀ ਜਿਹੜੀ ਉਹ ਪੈਨਸ਼ਨ 92 ਦੇ ਵਿੱਚ ਡੈਥ ਹੁੰਦੀ ਆ, 2020 ਦੇ ਵਿੱਚ ਜਾ ਕੇ ਕਿਤੇ ਪੈਨਸ਼ਨ ਲੱਗਦੀ ਆ। ਪੂਰੀ ਕਹਾਣੀ ਦੇ ਉੱਪਰ ਜਿਹੜਾ ਹੈਗਾ ਗੱਲਬਾਤ ਆਪਾਂ ਜਿਹੜਾ ਹੈ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਚਾਹੂੰਗਾ ਕਿ ਹਾਲਾਂਕਿ ਜਿਵੇਂ ਮੈਂ ਪਹਿਲਾਂ ਗੱਲ ਕਰੀ ਹੈ ਕਿ ਜ਼ਖਮ ਨੇ ਜਿਵੇਂ ਜਿਵੇਂ ਕੁਰੇਦਾਂਗੇ ਤਿਉਂ ਤਿਉਂ ਹਨਾ ਅੱਲੇ ਹੁੰਦੇ ਨੇ, ਤੇ ਕਹਾਣੀ ਦੱਸ ਦਿਓ ਪੂਰੀ ਕੀ ਕੀ ਬਣਿਆ ਸੀ ਉਸ ਦਿਨ ਤੋਂ ਸ਼ੁਰੂ ਕਰਦੇ ਹਾਂ, 92 ਦਾ ਉਹ ਦਿਨ, ਕਾਲਾ ਦਿਨ।
ਹਾਂਜੀ, ਅਸੀਂ ਰਾਤ ਨੂੰ ਸੁੱਤੇ ਪਏ ਸੀ ਜੀ, ਸਾਨੂੰ ਨਹੀਂ ਪਤਾ ਸੀ ਵੀ ਸਾਡੇ ਨਾਲ ਕੀ ਘਟਨਾ ਵਾਪਰਨ ਵਾਲੀ ਆ। ਜਦੋਂ ਰਾਤ ਨੂੰ ਸਾਡੇ ਘਰ ਪੌੜੀ ਲਾ ਕੇ ਅੱਤਵਾਦੀ ਵੜ ਗਏ ਤੇ ਸਾਨੂੰ ਕਹਿੰਦੇ ਵੀ ਤੁਹਾਡੇ ਪਾਪਾ ਨੂੰ ਲੈ ਕੇ ਜਾਣਾ ਅਸੀਂ, ਵੀ ਸਾਡੇ ਪ੍ਰਧਾਨ ਨੇ ਕਿਹਾ। ਅਸੀਂ ਜਦੋਂ ਕਿਹਾ ਵੀ ਅਸੀਂ 14-14 ਸਾਲ ਦੇ ਸੀ, ਅਸੀਂ ਕਿਹਾ ਵੀ ਸਾਡੇ ਪਾਪਾ ਤਾਂ ਹੈ ਨਹੀਂ, ਉਹ ਤਾਂ ਚਲੇ ਗਏ ਬਰਨਾਲੇ, ਵੀ ਅਸੀਂ ਠਿੱਕਰੀਵਾਲ ਰਹਿੰਦੇ ਸੀ। ਸਾਡੇ ਛੋਟਾ ਬ੍ਰਦਰ ਸੀ ਮੇਰਾ, ਮੇਰੇ ਤੋਂ ਵੱਡਾ ਸੀਗਾ, ਤੇ ਉਹ ਉਹਨੂੰ ਚੱਕ ਕੇ ਲੈ ਗਏ ਅੱਤਵਾਦੀ। ਕਹਿੰਦੇ ਅਸੀਂ ਸਾਡੇ ਪ੍ਰਧਾਨ ਨੂੰ ਪੁੱਛ ਕੇ ਛੱਡ ਕੇ ਜਾਵਾਂਗੇ। ਪਰ ਉਸ ਤੋਂ ਬਾਅਦ ਸਾਨੂੰ ਬਹੁਤ ਲਾਰੇ ਲਾਉਂਦੇ ਰਹੇ। ਸਾਨੂੰ ਰੱਖੜੀ ਵਾਲੇ ਦਿਨ ਕਹਿੰਦੇ ਵੀ ਅਸੀਂ ਛੱਡ ਜਾਂਗੇ, ਵੀ ਭੈਣਾਂ ਉਡੀਕਦੀਆਂ ਨੇ, ਵੀ ਰੱਖੜੀ ਬੰਨ੍ਹਣੀ ਆ ਅਸੀਂ, ਪਰ ਸਾਨੂੰ ਕੋਈ ਉਹ ਨਾ ਕਰਿਆ। ਸਾਨੂੰ ਫਿਰ ਥੋੜ੍ਹੀ ਦੇਰ ਬਾਅਦ 15-20 ਦਿਨਾਂ ਬਾਅਦ ਉਹਨੂੰ ਮਾਰ ਦਿੱਤਾ ਸੀ ਜੀ। ਸਾਇਨਾਈਡ ਦਾ ਕੈਪਸੂਲ ਦੇ ਕੇ ਉਹਨੂੰ ਮਾਰ ਦਿੱਤਾ ਤੇ ਢਿੱਲਵਾਂ ਦੇ ਟਿੱਬਿਆਂ 'ਚ ਉਹਨੂੰ ਦੱਬ ਦਿੱਤਾ ਜੀ। ਉਸ ਤੋਂ ਬਾਅਦ ਸਾਨੂੰ ਕਈ ਸਾਲਾਂ ਬਾਅਦ ਜਦੋਂ ਉਹ ਅੱਤਵਾਦੀ ਫੜੇ ਗਏ ਤਾਂ ਪੁਲਿਸ ਨੇ ਉਹਨਾਂ ਤੋਂ ਉਗਲਵਾਇਆ ਵੀ ਕਿੱਥੇ ਆ ਉਹ ਬੱਚਾ ਜਿਹੜਾ ਤੁਸੀਂ ਚੱਕਿਆ ਸੀਗਾ ਮੁੰਡਾ ਇਹਨਾਂ ਦਾ। ਤੇ ਪਰ ਉਹਨਾਂ ਨੇ ਜਦੋਂ ਕੁੱਟਮਾਰ ਹੋਈ ਉਹਨਾਂ ਨਾਲ, ਉਹ ਮੰਨ ਗਏ ਵੀ ਅਸੀਂ ਢਿੱਲਵਾਂ ਦੇ ਟਿੱਬਿਆਂ ਦੇ ਵਿੱਚ ਮਾਰ ਕੇ ਦੱਬਤਾ ਜੀ। ਉਸ ਤੋਂ ਬਾਅਦ ਅਸੀਂ ਜਦੋਂ ਕਢਵਾਇਆ ਪੁਲਿਸ ਨੂੰ ਨਾਲ ਲੈ ਕੇ, ਤਾਂ ਉਹਨਾਂ ਨੇ ਅੱਗੇ ਡਾਕਟਰ ਕੋਲ ਭੇਜਿਆ ਵੀ ਚੈੱਕਅਪ ਕਰਨ ਵਾਸਤੇ ਵੀ ਇਹ ਕਿੰਨੇ ਸਾਲ ਦਾ ਮੁੰਡਾ ਸੀਗਾ ਵੀ ਜੋ ਮਾਰ ਕੇ ਦੱਬਿਆ ਪੁਲਿਸ ਨੇ। ਤੇ ਉਹਨਾਂ ਨੇ ਅੱਗੇ ਡਾਕਟਰ ਨੂੰ ਵੀ ਪੈਸੇ ਦੇਤੇ। ਉਹਨਾਂ ਨੇ ਡਾਕਟਰ ਨੂੰ ਇਹ ਕਹਾਤਾ ਵੀ ਇਹ ਕਿਸੇ ਜਾਨਵਰ ਦੀਆਂ ਹੱਡੀਆਂ ਨੇ, ਕਿਸੇ ਮੁੰਡੇ ਦੀਆਂ ਨਹੀਂ। ਜਦੋਂ ਡਾਕਟਰ ਤੇ ਵੀ ਕੇਸ ਕਰਿਆ ਜੀ, ਫਿਰ ਉਹ ਮੰਨਿਆ ਵੀ ਹਾਂ ਇਹ 14-15 ਸਾਲ ਦਾ ਮੁੰਡਾ ਸੀ ਜੋ ਮਾਰਿਆ ਹੋਇਆਗਾ। ਤੇ ਉਸ ਤੋਂ ਬਾਅਦ ਸਾਨੂੰ ਸਰਕਾਰਾਂ ਨੂੰ ਅਸੀਂ ਬਹੁਤ ਧੱਕੇ ਖਾਂਦੇ ਰਹੇ ਵੀ ਜੋ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਸਾਨੂੰ ਬਣਦੇ ਹੱਕ ਦੇਣੇ ਚਾਹੀਦੇ ਆ, ਸਰਕਾਰ ਦੇਵੇ ਸਾਡੇ ਹੱਕ, ਵੀ ਸਾਨੂੰ ਜਿਹੜੇ ਕਾਗਜ਼ ਪੱਤਰ ਬਣਾ ਕੇ ਦਿੱਤੇ ਆ।
ਪੱਤਰਾਂ ਤੇ ਆਵਾਂਗੇ, ਪਹਿਲਾਂ ਇੱਕ ਗੱਲ ਕਲੀਅਰ ਕਰ ਦਿਓ, ਤੁਹਾਡੇ ਨਾਲ ਕੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਅੱਤਵਾਦੀਆਂ ਦੇ ਵੱਲੋਂ ਚੁੱਕਿਆ ਗਿਆ, ਤੁਹਾਡੇ ਨਾਲ ਕੋਈ ਨਿੱਜੀ ਦੁਸ਼ਮਣੀ ਸੀ, ਨਿੱਜੀ ਰੰਜਿਸ਼ ਸੀ?
ਹਾਂਜੀ,
ਤੁਹਾਡੇ ਬ੍ਰਦਰ ਲੱਗਦੇ ਸੀ?
ਹਾਂਜੀ।
ਤੁਹਾਡੇ ਬ੍ਰਦਰ ਨੂੰ 14 ਸਾਲ ਦੀ ਉਮਰ ਦੇ ਵਿੱਚ ਕਿਉਂ ਚੁੱਕਿਆ ਗਿਆ? ਕਿ ਕੋਈ ਨਿੱਜੀ ਕਾਰਨ ਸੀ? ਕੋਈ ਨਿੱਜੀ?
ਕੋਈ ਕਾਰਨ ਨਹੀਂ ਹੈਗਾ ਸੀ। ਸਾਥੋਂ 50 ਲੱਖ ਰੁਪਈਆ ਮੰਗਿਆ ਗਿਆ ਉਦੋਂ ਹਾਂਜੀ, 1992 ਚ ਸਾਥੋਂ 50 ਲੱਖ ਰੁਪਈਆ ਮੰਗਿਆ ਜੀ।
ਉਸ ਵੇਲੇ? 1992।
ਪਰ ਇੰਨੇ ਪੈਸੇ ਉਦੋਂ ਕਦੋਂ ਬਣਦੇ ਸੀ? ਉਦੋਂ ਤਾਂ ਲੱਖ ਰੁਪਈਆ ਨਹੀਂ ਕਿਸੇ ਤੋਂ ਬਣਦਾ ਸੀ ਜੀ, ਇੰਨਾ ਕਾਲਾ ਦੌਰ ਚੱਲ ਰਿਹਾ ਸੀ। ਪਰ ਉਹਨਾਂ ਨੇ ਸਾਨੂੰ ਇਹ ਕਹਿੰਦੇ ਕਹਿੰਦਿਆਂ ਨੇ ਸਾਡਾ ਮੁੰਡਾ ਮਾਰ ਦਿੱਤਾ ਜੀ।
ਕੰਮ ਕੀ ਕਰਦੇ ਤੁਸੀਂ ਉਦੋਂ? ਕੰਮ ਕੀ ਕਰਦੇ ਤੁਹਾਡਾ ਪਰਿਵਾਰ ਉਦੋਂ?
ਸਾਡਾ ਜੀ ਕੱਪੜੇ ਦਾ ਕੰਮ ਸੀ ਜੀ, ਠਿੱਕਰੀਵਾਲ ਪਿੰਡ ਦੇ ਵਿੱਚ।
ਪਿੰਡ ਦੇ ਵਿੱਚ?
ਹਾਂਜੀ।
ਤੇ ਸਾਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਜੀ। ਸਾਨੂੰ ਕਾਗਜ਼ ਪੱਤਰ ਸਾਰੇ ਬਣਾ ਕੇ ਦਿੱਤੇ ਜੀ ਸਰਕਾਰ ਨੇ।
ਸਰਕਾਰ ਨੇ?
ਹਾਂਜੀ, ਕਾਗਜ਼ ਪੱਤਰ ਸਾਡੇ ਕੋਲ ਆ ਪਿਆ, ਰੈੱਡ ਕਾਰਡ ਜੀ।
ਜਿਹੜਾ ਬਣਿਆ ਹੁੰਦਾ?
ਹਾਂਜੀ, ਬਣਿਆ ਹੋਇਆ, ਡੈਥ ਸਰਟੀਫਿਕੇਟ ਵੀ ਹੈਗਾ ਜੀ ਸਾਡੇ ਕੋਲ। ਸਾਰੇ ਕਾਗਜ਼ ਪੱਤਰ, 1 ਲੱਖ ਰੁਪਈਆ ਐਕਸ ਗ੍ਰੇਸੀਆ ਗ੍ਰਾਂਟ ਦਿੱਤੀ ਹੋਈ ਹੈ ਜੀ ਸਾਨੂੰ।
1 ਲੱਖ?
ਹਾਂਜੀ, ਉਦੋਂ।
ਸਾਰੇ ਕਾਗਜ਼ ਉਦੋਂ ਦੇ ਬਣੇ ਹੋਏ ਆ?
ਉਦੋਂ ਦੇ ਬਣੇ ਹੋਏ ਆ ਜੀ। ਸਾਨੂੰ 96 ਦੇ ਵਿੱਚ ਬਣਾ ਕੇ ਦਿੱਤਾ ਸੀ ਜੀ ਰੈੱਡ ਕਾਰਡ ਸਾਨੂੰ, ਪਰ ਕੋਈ ਸਰਕਾਰੀ ਸਹੂਲਤ ਸਾਨੂੰ ਕੋਈ ਨਹੀਂ ਦਿੱਤੀ ਹੈਗੀ। ਸਾਨੂੰ ਇਹੀ ਕਹਿੰਦੇ ਰਹੇ ਵੀ ਤੁਸੀਂ ਉਹਦੇ ਤੇ ਨਿਰਭਰ ਨਹੀਂ ਕਰਦੇ ਸੀ ਵੀ ਜਦੋਂ ਉਹ ਮੁੰਡਾ ਮਾਰਿਆਗਾ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੇ ਉਦੋਂ ਨਿਰਭਰ ਨਹੀਂ ਸੀ ਕਿ ਜਦੋਂ ਆਪਾਂ ਛੋਟਾ ਦਰਖਤ ਹੀ ਪੱਟ ਦਿੱਤਾ ਜਾਊ ਤਾਂ ਉਹ ਵੱਡਾ ਕਦੋਂ ਹੋਊਗਾ? ਜੇ ਵੱਡਾ ਹੋਊਗਾ ਫੇਰ ਹੀ ਉਹ ਫਲ ਦੇਊਗਾ। ਇਹਦਾ ਮਤਲਬ ਇਹ ਥੋੜੀ ਆ ਵੀ ਜੇ ਛੋਟਾ ਮਾਰਤਾ ਤਾਂ ਸਹੂਲਤਾਂ ਨਾ ਦਿੱਤੀਆਂ ਜਾਣ। ਇੱਕ ਮਾਂ ਨੂੰ ਤਾਂ ਓਨਾ ਹੀ ਦਰਦ ਆ। ਸਰਕਾਰ ਨੇ ਸਾਡੇ ਜ਼ਖਮਾਂ ਤੇ ਮੱਲਮ ਲਾਉਣ ਦੀ ਬਜਾਏ ਨੂਨ ਛਿੜਕਦੀਆਂ ਰਹੀਆਂ ਨੇ ਸਰਕਾਰਾਂ ਹੁਣ ਤੱਕ, ਪਿਛਲੀਆਂ ਸਰਕਾਰਾਂ।
ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ
16 ਸਾਲ ਦਾ ਸੀਗਾ ਉਦੋਂ ਵੀ। ਉਹ ਤਾਂ 16 ਸਾਲ ਦਾ ਸੀ।
16?
ਹਾਂ, 16 ਸਾਲ ਦਾ ਸੀ ਮੁੰਡਾ, ਤੇ ਸਾਨੂੰ ਲਾਰੇ ਲਾਉਂਦੇ ਰਹੇ ਵੀ ਹੈਗਾ ਹੈਗਾ। ਉਹਨਾਂ ਨੇ ਮਾਰ ਕੇ ਚੀਮੇ ਵਾਲੇ ਟੋਬਿਆਂ 'ਚ ਦੱਬਤਾ। ਜਦੋਂ ਅੱਤਵਾਦੀ ਫੜੇ ਗਏ, ਕੁੱਟੇ ਮਾਰੇ, ਫਿਰ ਉਹਨਾਂ ਨੇ ਮੰਨ ਗਏ ਵੀ ਅਸੀਂ ਤਾਂ ਟੋਬਿਆਂ 'ਚ ਦੱਬਤਾ ਉੱਥੇ। ਫਿਰ ਪੁਲਿਸ ਗਈ ਨਾਲ ਬਹੁਤ ਜ਼ਿਆਦਾ, ਸਾਰੀਆਂ ਗੱਡੀਆਂ। ਫਿਰ ਉਹਨਾਂ ਤੋਂ ਕਢਾਇਆ, ਕਢਾ ਕੇ ਹੱਡੀਆਂ ਉੱਥੇ ਲਿਆਂਦੀਆਂ ਆਪਦੇ ਉੱਥੇ ਉਹਦੇ ਵਿੱਚ ਵੀ ਲਿਆਂਦੀਆਂ। ਲਿਆ ਕੇ ਚੱਲ ਕਹਿੰਦੇ ਪਤਾ ਹੀ ਲੱਗ ਗਿਆ ਵੀ ਉਹ ਉਹੀ ਮੁੰਡਾ ਹੈ, ਨਕਸ਼ਾ ਉਵੇਂ ਸੀਗਾ। ਫਿਰ ਸਾਡਾ ਕੋਈ ਜ਼ੋਰ ਨਹੀਂ ਚੜਿਆ ਉਹਨਾਂ ਮੂਹਰੇ।
ਕੋਸ਼ਿਸ਼ ਤਾਂ ਮਾਤਾ ਜੀ ਉਦੋਂ ਕੀਤੀ ਹੋਣੀ ਆ ਮੁੰਡੇ ਆਪਦੇ ਪੁੱਤ ਨੂੰ ਭਾਲਣ ਦੀ, ਕਿਉਂਕਿ ਘਰੋਂ ਪੁੱਤ ਗਵਾਚ ਗਿਆ ਸੀ, ਪੁੱਤ ਨੂੰ ਕੋਸ਼ਿਸ਼
ਹਾਂਜੀ।
ਪੁੱਤ ਨੂੰ ਉਦੋਂ ਭਾਲਿਆ ਹੋਣਾ ਤੁਸੀਂ, ਉਦੋਂ ਭਾਲਿਆ ਸੀ ਉਹਨਾਂ ਨੂੰ, ਉਦੋਂ ਲੱਭਿਆ ਸੀ ਜਦੋਂ?
ਲੱਭਿਆ ਸੀ, ਲੱਭਣ ਦੀ ਕੋਸ਼ਿਸ਼ ਕੀਤੀ ਸੀ?
ਬਹੁਤ ਲੱਭਿਆ ਸੀ, ਬਹੁਤ ਲੱਭਿਆ ਸੀ, ਬਹੁਤ ਫਿਰੇ, ਬਹੁਤ ਲੱਭਿਆ, ਬਹੁਤ ਭੱਜੇ, ਤਾਂ ਕੰਮ ਨਹੀਂ ਕਰਿਆ 2-3 ਸਾਲ, ਬਹੁਤ ਭਾਲਦੇ ਰਹੇ। ਬਸ ਫਿਰ ਜਦੋਂ ਫੜੇ ਗਏ ਅੱਤਵਾਦੀ, ਫੜਾਏ ਗਏ, ਫੜ ਲਏ ਜਦੋਂ, ਤੇ ਫਿਰ ਉਹਨਾਂ ਨੇ ਕਢਾਇਆ ਟਿੱਬਿਆਂ ਚੋਂ, ਕਢਾ ਕੇ ਫਿਰ ਲੋਥ ਲਿਆਂਦੀ ਉੱਥੇ ਥਾਣੇ 'ਚ ਲਿਆ ਕੇ। ਫਿਰ ਸਾਡਾ ਕਿਹੜਾ ਜ਼ੋਰ ਚੜ੍ਹਿਆ, ਫਿਰਦੇ ਰਹੇ ਅਸੀਂ, ਰੋ ਕੇ ਘਰੇ ਬਹਿ ਗਏ। ਰੋ ਸਾਰਿਆਂ ਨੂੰ ਨੌਕਰੀਆਂ ਮਿਲ ਗਈਆਂ, ਸਾਨੂੰ ਫਿਰ ਵੀ ਨਹੀਂ ਕੋਈ ਮਿਲੀ। ਸਾਨੂੰ ਕੋਈ ਨੌਕਰੀ ਨਹੀਂ ਮਿਲੀ, ਕੋਈ ਪੈਸਾ ਨਹੀਂ ਮਿਲਿਆ ਕੋਈ। ਹੁਣ ਪੈਨਸ਼ਨ ਹੁਣ ਵੱਜੀ ਹੈ।
ਹੁਣ ਵੱਜੀ
ਹਾਂ, ਪੈਨਸ਼ਨ ਹੁਣ ਵੱਧ ਗਈ।
2023 ਦੇ ਵਿੱਚ ਸਾਡੀ ਪੈਨਸ਼ਨ ਲੱਗ ਗਈ ਹਾਂਜੀ, 23 ਚ, 2023 ਚ ਸਾਡੀ ਪੈਨਸ਼ਨ ਲੱਗੀ ਆ ਜੀ।
23 ਚ ਵੱਜੀ ਆ?
ਪੈਨਸ਼ਨ ਕਿੰਨੀ ਕੁ ਮਿਲ ਜਾਂਦੀ ਹੈ?
ਪੈਨਸ਼ਨ 6000 ਮਿਲਦੀ ਆ ਜੀ। ਸਰਕਾਰ ਦੀਆਂ ਹਦਾਇਤਾਂ ਆਈਆਂ ਹੋਈਆਂ ਸੀ 2006 ਦੇ ਵਿੱਚ ਪੈਨਸ਼ਨ ਦੀਆਂ, ਪਰ ਸਾਨੂੰ 2023 ਦੇ ਵਿੱਚ ਸਾਡੀ ਪੈਨਸ਼ਨ ਲੱਗਦੀ ਆ। ਅਸੀਂ ਪਹਿਲਾਂ ਬਹੁਤ ਵਾਰੀ ਅਪਲਾਈ ਕੀਤਾ, ਸਾਡੇ ਕੋਲ ਪ੍ਰੂਫ ਪਏ ਨੇਗੇ ਸਾਰੇ, ਤੇ ਪਰ ਸਾਨੂੰ ਇਹੀ ਕਹਿੰਦੇ ਰਹੇ ਵੀ ਤੁਸੀਂ ਉਹਦੇ ਤੇ ਨਿਰਭਰ ਨਹੀਂ ਕਰਦੇ ਸੀ, ਤਾਂ ਕਰਕੇ ਤੁਸੀਂ ਉਹ ਨਹੀਂ ਲੈ ਸਕਦੇ, ਪੈਨਸ਼ਨ ਨਹੀਂ ਲੈ ਸਕਦੇ ਜੀ।
ਪਿਛਲੀਆਂ ਸਰਕਾਰਾਂ, ਜਿਵੇਂ ਤੁਸੀਂ ਕਹੇ ਪਿਛਲੀਆਂ ਸਰਕਾਰਾਂ ਨੇ ਸਾਡੀ ਕੋਈ ਸਾਰ ਨਹੀਂ ਲਈ, ਪਿਛਲੀਆਂ ਸਰਕਾਰਾਂ ਤੱਕ ਪਹੁੰਚ ਕਰਦੇ ਰਹੇ ਹੋ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ?
ਨਾ ਜੀ। ਹਾਂਜੀ, ਅਸੀਂ ਬਹੁਤ ਪਹੁੰਚ ਕੀਤੀ ਜੀ, ਪਰ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਜੀ।
ਕਿਤੇ ਕੋਈ ਦੇ ਆਧਾਰ ਤੇ ਨੌਕਰੀ?
ਨਾ ਜੀ, ਕੋਈ ਨਾ ਜੀ, ਕੋਈ ਨਹੀਂ ਮਿਲੀ। ਮੇਰੇ ਫਾਦਰ ਬਾਦਲ ਨੂੰ ਵੀ ਮਿਲ ਕੇ ਆਏ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ, ਪਰਨੀਤ ਕੌਰ ਨੂੰ ਵੀ ਮਿਲ ਕੇ ਆਏ, ਪਰ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਜੀ।
ਜਿਵੇਂ ਤੁਹਾਨੂੰ ਕਹਿ ਦਿੰਦੇ ਆ ਕਿ ਤੁਸੀਂ ਐਲੀਜੀਬਲ ਨਹੀਂ ਹੋ, ਕੀ ਕਿਸੇ ਨੂੰ ਇਦਾਂ ਨੌਕਰੀਆਂ ਹੋਰ ਮਿਲੀਆਂ ਪੰਜਾਬ ਦੇ ਵਿੱਚ ਜਿਹੜੇ ਐਲੀਜੀਬਲ ਨਹੀਂ ਸੀ?
ਹਾਂਜੀ, ਪੰਜਾਬ ਦੇ ਵਿੱਚ ਇਹ ਬੇਅੰਤ ਸਿੰਘ ਦੇ ਪੋਤਰੇ ਨੂੰ ਨੌਕਰੀ ਦਿੱਤੀ ਗਈ ਆ DSP ਦੀ। ਤਾਮਿਲਨਾਡੂ ਦੀ ਉਹਨਾਂ ਨੇ ਡਿਗਰੀ ਲੈਤੀ ਹੋਈ ਆ BA ਦੀ। ਸਾਡੇ ਬੱਚੇ ਪੜ੍ਹੇ ਲਿਖੇ ਵੀ ਧੱਕੇ ਖਾ ਰਹੇ ਨੇ।
ਇਸੇ ਆਧਾਰ ਤੇ
ਇਸੇ ਆਧਾਰ ਤੇ ਮਿਲੀ ਆ ਜੀ। ਸਾਡੇ ਕੋਲ RTIਆਂ ਕਢਾਈਆਂ ਹੋਈਆਂ ਨੇ ਉਹਨਾਂ ਦੀਆਂ, ਸਾਡੇ ਕੋਲ ਸਾਰੇ ਪ੍ਰੂਫ ਪਏ ਨੇ। ਜੋਗਿੰਦਰ ਪਾਂਡੇ ਦੇ ਪੋਤਰੇ ਨੂੰ ਦਿੱਤੀ ਹੋਈ ਆ ਜੀ, ਭੀਸ਼ਮ ਪਾਂਡੇ ਨੂੰ, ਤੇ ਉਹਨਾਂ ਨੂੰ ਵੀ ਅੱਤਵਾਦ ਦੇ ਉਹ 'ਚ ਹੀ ਦਿੱਤੀ ਹੋਈ ਆ। ਉਹਨਾਂ ਨੂੰ ਵਨ ਟਾਈਮ ਰਿਲੈਕਸੇਸ਼ਨ ਦੇ ਕੇ ਨੌਕਰੀਆਂ ਦੇਤੀਆਂ, ਬਾਅਦ ਦੇ ਵਿੱਚ ਕਹਿੰਦੇ ਆਮ ਜਨਤਾ ਨੂੰ ਨਹੀਂ ਮਿਲਦੀ ਹੈਗੀ। ਅਸੀਂ ਸਰਕਾਰ ਤੋਂ ਹੁਣ ਇਹੀ ਪੁੱਛਣਾ ਚਾਹੁੰਦੇ ਆ ਵੀ ਜਿਹੜੇ ਵਿਧਾਇਕ ਨੇ ਜਾਂ ਮੰਤਰੀ ਨੇ, ਉਹਨਾਂ ਵਾਸਤੇ ਕਾਨੂੰਨ ਅਲੱਗ ਨੇ ਤੇ ਆਮ ਜਨਤਾ ਵਾਸਤੇ ਅਲੱਗ ਨੇ, ਵੀ ਸਾਨੂੰ ਇਹ ਕਲੀਅਰ ਕਰਿਆ ਜਾਵੇ ਵੀ ਸੋਨੂੰ ਨਹੀਂ ਮਿਲ ਸਕਦੀ ਹੈਗੀ, ਵੀ ਜਿਹੜੇ ਕਾਨੂੰਨ ਨੇ ਉਹ ਇਹਨਾਂ ਮੰਤਰੀਆਂ ਵਾਸਤੇ ਹੀ ਹੁੰਦੇ ਨੇਗੇ।
ਸਾਨੂੰ ਵੀ ਮਿਲ
ਤੁਹਾਨੂੰ ਕੀ ਲੱਗਦਾ ਫਿਰ ਕਿਉਂ ਨਹੀਂ, ਤੁਹਾਨੂੰ ਕਿਉਂ ਨਹੀਂ ਦਿੱਤੀ ਜਾ ਰਹੀ? ਮੈਂ ਤੁਸੀਂ ਪੈਨਸ਼ਨ ਦੀ ਵੀ ਗੱਲ ਕਰ ਰਹੇ ਸੀ, ਲੰਮਾ ਸਮਾਂ ਜੂਝਦੇ ਰਹੇ, 2023 ਦੇ ਵਿੱਚ ਤੁਹਾਡੀ ਪੈਨਸ਼ਨ ਲੱਗੀ, ਤੁਹਾਨੂੰ ਕੀ ਲੱਗਦਾ?
ਸਾਨੂੰ ਤਾਂ ਇਹੀ ਲੱਗਦਾ ਜੀ ਵੀ ਆਮ ਜਨਤਾ ਨੂੰ ਸਿਰਫ ਸਰਕਾਰ ਨੇ ਵੋਟਾਂ ਲੈਣ ਵਾਸਤੇ ਰੱਖਿਆ ਹੋਇਆ, ਵੀ ਜਿਹੜੇ ਸਹੂਲਤਾਂ ਮਿਲਦੀਆਂ ਨੇ ਸਰਕਾਰੀ ਉਹ ਸਿਰਫ ਇਹਨਾਂ ਵਾਸਤੇ ਹੀ ਨੇ, ਵਿਧਾਇਕਾਂ ਵਾਸਤੇ ਜਾਂ ਮੰਤਰੀਆਂ ਵਾਸਤੇ।
ਇਹ ਜਿਹੜਾ ਤੁਹਾਡੇ ਭਾਈ ਦੀ ਉਮਰ ਸੀਗੀ 14-15 ਸਾਲ, ਉਦੋਂ ਤੁਸੀਂ ਉਹ ਵੱਡੇ ਸੀ ਜਾਂ ਛੋਟੇ? ਬਾਕੀ ਪਰਿਵਾਰ
ਮੇਰੇ ਤੋਂ ਉਹ ਵੱਡੇ ਸੀ, ਸਾਰਿਆਂ ਤੋਂ ਵੱਡੇ ਸੀ ਜੀ ਉਹ ਸਾਡੇ ਭੈਣ ਭਰਾਵਾਂ 'ਚ। ਹਾਂਜੀ, ਅਸੀਂ ਦੋ ਭੈਣਾਂ ਦੋ ਭਰਾ ਸੀ। ਹਾਂਜੀ।
ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ, ਕਿਉਂਕਿ ਹੁਣ ਜਿਵੇਂ ਤੁਸੀਂ ਉਹਨਾਂ ਦੇ ਸਿਸਟਰ ਹੋ ਹਨਾ, ਤੁਸੀਂ ਹੁਣ ਵਿਆਹੇ ਗਏ ਹੋ ਤਾਂ ਅਗਲੇ ਘਰੋਂ, ਤੁਹਾਡੇ ਪਰਿਵਾਰ ਦੇ ਵਿੱਚ ਹੋਰ ਕਿਸੇ ਨੂੰ ਨੌਕਰੀ ਜਿਹੜੀ ਹੈ ਕਿਸੇ ਨੂੰ ਮਿਲੀ ਹੋਵੇ? ਕਿਸੇ ਨੂੰ ਵੀ ਨਹੀਂ ਮਿਲੀ?
ਕਿਸੇ ਨੂੰ ਨਹੀਂ ਮਿਲੀ ਜੀ, ਕਿਸੇ ਨੂੰ ਨਹੀਂ ਮਿਲੀ। ਅਸੀਂ ਇਹੀ ਗੱਲ ਕਹਿੰਦੇ ਆ ਵੀ ਇੱਕ ਰੈੱਡ ਕਾਰਡ ਦੇ ਉੱਤੇ ਸਰਕਾਰ ਇੱਕ ਨੌਕਰੀ ਦੇਵੇ। ਜੇ ਸਾਨੂੰ ਸਰਕਾਰ ਨੇ ਸਹੂਲਤਾਂ ਨਹੀਂ ਦੇਣੀਆਂ ਸੀ, ਫਿਰ ਆਹ ਰੈੱਡ ਕਾਰਡ ਅਸੀਂ ਕੀ ਕਰਨਾ ਸੀ? ਇਹ ਰੈੱਡ ਕਾਰਡ ਬਣਾ ਕੇ ਦਿੱਤਾ, ਡੈਥ ਸਰਟੀਫਿਕੇਟ ਦਿੱਤਾ, ਸਾਡੀ FIR ਹੋਈ ਆ, 1 ਲੱਖ ਰੁਪਈਆ ਐਕਸ ਗ੍ਰੇਸੀਆ ਗ੍ਰਾਂਟ ਦਿੱਤੀ ਆ ਜਿਹੜੀ ਸਾਨੂੰ, ਫਿਰ ਉਹ ਵੀ ਅਸੀਂ ਕੀ ਕਰਨੇ ਸੀਗੇ? ਹੁਣ ਸਾਡੀ ਸਰਕਾਰ ਤੋਂ ਇਹੀ ਮੰਗ ਆ, ਅਸੀਂ ਭਗਵੰਤ ਮਾਨ ਦੀ ਸਰਕਾਰ ਤੋਂ ਇਹੀ ਮੰਗ ਕਰਦੇ ਆ। ਜਦੋਂ ਇਹ ਸਰਕਾਰ ਆਈ ਸਾਨੂੰ ਇਹੀ ਹੋਇਆ ਵੀ ਹੁਣ ਸਾਡੀ ਜ਼ਿੰਦਗੀ ਬਦਲੀ ਜਾਊਗੀ, ਹੁਣ ਸਾਨੂੰ ਇਨਸਾਫ ਮਿਲੂਗਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਤਾਂ ਸਾਡੇ ਨਾਲ ਬਹੁਤ ਧੱਕਾ ਕੀਤਾ, ਵੀ ਹੁਣ ਸਾਨੂੰ ਇਨਸਾਫ ਮਿਲੂਗਾ। ਪਰ ਇਹਨਾਂ ਨੂੰ ਵੀ ਹੁਣ 2 ਸਾਲ ਹੋਣ ਵਾਲੇ ਨੇ, ਸਾਨੂੰ ਹਾਲੇ ਤੱਕ ਸਾਡੀ ਕੋਈ ਉਹ ਨਹੀਂ ਹੋਈ। ਜਦੋਂ ਸਤੌਜ ਪਿੰਡ ਆਏ ਸੀਗੇ, ਇਹਨਾਂ ਦਾ ਜਨਮ ਦਿਨ ਸੀ ਭਗਵੰਤ ਮਾਨ ਜੀ ਦਾ, ਅਸੀਂ ਉੱਥੇ ਵੀ ਗਏ, ਅਸੀਂ ਉੱਥੇ ਬਹੁਤ ਰੌਲਾ ਪਾਇਆ, ਬਹੁਤ ਉਹਨਾਂ ਨੂੰ ਉਹ ਕਿਹਾ ਵੀ ਜਦੋਂ ਭਗਵੰਤ ਇਹਦੇ ਬੇਅੰਤ ਸਿੰਘ ਦੇ ਪੋਤੇ ਨੂੰ ਨੌਕਰੀ ਦੇ ਸਕਦੇ ਨੇ, ਜੋਗਿੰਦਰ ਪਾਂਡੇ ਦੇ ਪੋਤੇ ਨੂੰ ਨੌਕਰੀ ਦੇ ਸਕਦੇ ਆ, ਨੌਕਰੀ ਇਹ ਤਰਸ ਦੇ ਆਧਾਰ ਤੇ ਆ। ਸਰਕਾਰ ਨੂੰ ਆਮ ਜਨਤਾ ਤੇ ਤਰਸ ਕਰਨਾ ਚਾਹੀਦਾ ਜਾਂ ਇਹਨਾਂ ਦੇ ਪੋਤਿਆਂ ਤੇ ਤਰਸ ਕਰਨਾ ਚਾਹੀਦਾ, ਵਿਧਾਇਕਾਂ ਦੇ ਪੋਤਿਆਂ ਤੇ? ਕਿਉਂਕਿ ਪਹਿਲਾਂ ਤਾਂ ਇਹ ਜਦੋਂ ਵਿਧਾਇਕ ਬਣ ਜਾਂਦੇ ਆ ਉਦੋਂ ਹੀ ਬਹੁਤ ਧਨ ਇਕੱਠਾ ਕਰ ਲੈਂਦੇ ਨੇ, ਉਦੋਂ ਬਾਅਦ ਇਹਨਾਂ ਨੂੰ ਤਰਸ ਵੀ ਇਹਨਾਂ ਤੇ ਹੀ ਆਉਂਦਾਗਾ।
ਪਿਛਲੀਆਂ ਸਰਕਾਰਾਂ ਨੇ ਇਹਨਾਂ ਨੂੰ ਨੌਕਰੀਆਂ ਦਿੱਤੀਆਂ, ਸਾਡੇ ਲੋਕਾਂ ਨੂੰ ਛੱਡਤਾ। ਜਦੋਂ ਚੰਨੀ ਦੀ ਸਰਕਾਰ ਆਈ ਸੀ, ਉਹਨਾਂ ਨੇ ਕਿਹਾ ਸੀ ਵੀ ਜਿਹੜੇ ਲੋਕ ਰਹਿ ਗਏ ਅੱਤਵਾਦੀਆਂ ਹੱਥੋਂ ਮਾਰੇ ਜਾਂ ਦੰਗਾ ਪੀੜਤ ਨੇਗੇ, ਵੀ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਸਾਨੂੰ ਉਦੋਂ ਪੂਰੀ ਉਮੀਦ ਹੋ ਗਈ ਸੀ ਵੀ ਹੁਣ ਸਾਨੂੰ ਨੌਕਰੀ ਮਿਲ ਜੂ, ਨੌਕਰੀ ਮਿਲ ਜੂਗੀ, ਪਰ ਉਹਨਾਂ ਨੇ ਨੋਟੀਫਿਕੇਸ਼ਨ ਨਹੀਂ ਕੀਤਾ, ਨੋਟੀਫਿਕੇਸ਼ਨ ਨਹੀਂ ਕੀਤਾ, ਪਰ ਉਹਨਾਂ ਨੇ ਸਿਰਫ ਐਲਾਨ ਹੀ ਕਰਦੇ ਰਹੇ।
ਵੀ ਨੌਕਰੀ ਮਿਲੂ ਹੁਣ। ਹਾਂ, ਨੋਟੀਫਿਕੇਸ਼ਨ ਨਹੀਂ।
ਹੁਣ ਸਾਨੂੰ ਭਗਵੰਤ ਮਾਨ ਦੀ ਸਰਕਾਰ ਤੋਂ ਇਹੀ ਹੈਗਾ ਵੀ ਇਹ ਸਾਨੂੰ ਇਨਸਾਫ ਦਿਓ।
ਤੁਸੀਂ ਅਪਲਾਈ ਵੀ ਕੀਤਾ ਜੀ? ਕਿਉਂਕਿ ਕੁਝ ਪਰਿਵਾਰ ਇਦਾਂ ਦੇ ਵੀ ਨੇ ਨਾ ਆਂਟੀ ਕਿ ਜਿਨ੍ਹਾਂ ਨੇ ਅਪਲਾਈ ਹੀ ਨਹੀਂ ਕੀਤਾ, ਅਪਲਾਈ ਬਿਨਾਂ ਕੀਤੀ ਉਹ ਉਦਾਂ ਹੀ ਮੰਗ ਕਰਦੇ। ਅਪਲਾਈ ਕੀਤਾ?
ਹਾਂਜੀ, ਅਸੀਂ ਅਪਲਾਈ ਵੀ ਕੀਤਾ, ਸਾਨੂੰ ਬਸ ਇਹੀ ਜਵਾਬ ਦਿੰਦੇ ਰਹੇ ਵੀ ਤੁਸੀਂ ਨਿਰਭਰ ਨਹੀਂ ਕਰਦੇ ਸੀ, ਨਿਰਭਰ ਨਹੀਂ ਕਰਦੇ ਸੀ।
ਤੁਸੀਂ ਕਿਹੜੇ ਸੰਨ ਦੇ ਵਿੱਚ ਅਪਲਾਈ ਕੀਤਾ ਸੀ ਨੌਕਰੀ ਦੇ ਲਈ?
ਅਸੀਂ ਤਾਂ 2003 ਦੇ ਵਿੱਚ ਵੀ ਕੀਤਾ, ਵਾਰੀ-ਵਾਰੀ ਕਰਦੇ ਰਹੇ ਹਾਂ ਜੀ ਅਸੀਂ, ਬਹੁਤ ਵਾਰੀ ਅਸੀਂ ਅਪਲਾਈ ਕੀਤਾ।
ਹਾਂ ਹਾਂ,
ਆਹ ਦੇਖੋ, ਅਸੀਂ ਜਦੋਂ ਮੇਰੇ ਫਾਦਰ ਨੇ,
ਉਦੋਂ ਕੀ ਆਪਦੀ ਨੌਕਰੀ? ਹਾਂ ਜੀ ਜੀ,
ਆਹ ਦੇਖੋ, ਕਾਲੇ ਕੱਪੜੇ ਪਾ ਕੇ ਪਿਛਲੀਆਂ ਸਰਕਾਰਾਂ ਦਾ ਉਹ ਵਿਰੋਧ ਕਰਦੇ ਰਹੇ ਨੇ ਵੀ ਸਾਨੂੰ ਨੌਕਰੀਆਂ ਦਿਓ, ਬਹੁਤ ਜਲੂਸ ਕੱਢੇ, ਪਰ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਜੀ।
ਹਾਂ ਹਾਂ, ਕਿਸੇ ਨੇ ਨਹੀਂ ਸੁਣੀ।
ਨਾ, ਕਿਸੇ ਨੇ ਕੋਈ ਨਹੀਂ ਸੁਣੀ ਸਾਡੀ।
ਹੁਣ ਤੁਸੀਂ ਕਿਹਨਾਂ ਦੇ ਲਈ ਨੌਕਰੀ ਮੰਗਦੇ ਹੋ?
ਹੁਣ ਅਸੀਂ ਮੇਰੀ ਬੇਟੀ ਦੇ ਲਈ ਨੌਕਰੀ ਮੰਗਦੇ ਹਾਂ ਜੀ, ਵੀ ਇਸ ਘਰ ਦੀ ਉਹ ਦੋਹਤੀ ਹੈਗੀ ਵੀ
ਹੂੰ ਹਾਂ, ਪਰ ਇਸ ਘਰ ਦੇ ਵਿੱਚ ਪੋਤੇ ਵੀ ਹੋਣਗੇ, ਇਸ ਚੀਜ਼ ਦੀ ਸਹਿਮਤੀ?
ਉਹ ਛੋਟੇ ਨੇ ਜੀ, ਛੋਟੇ ਨੇ।
ਹਾਂ
ਸਾਡੇ ਸਾਰੇ ਪਰਿਵਾਰ ਦੀ ਸਹਿਮਤੀ ਹੈਗੀ ਵੀ ਮੇਰੀ ਬੇਟੀ ਨੂੰ ਨੌਕਰੀ ਮਿਲੇ, ਤੇ ਜਿਹੜੇ ਇਸ ਘਰ ਦੀਆਂ ਪੋਤੀਆਂ ਨੇਗੀਆਂ ਤੇ ਉਹ ਛੋਟੀਆਂ ਨੇ ਹਲੇ 5 ਸਾਲ ਦੀ ਹੈ, ਇੱਕ 8 ਸਾਲ ਦੀ ਹੈ ਜੀ।
ਹਾਂ, ਹੂੰ ਹੂੰ
ਬਾਕੀ ਸਾਡੀ ਉਮਰ 45 45 46 46 ਸਾਲ ਦੀ ਹੋ ਗਈ ਜੀ। ਅਸੀਂ ਹੁਣ ਨੌਕਰੀਆਂ ਲੈ ਕੇ ਇੰਨਾ ਟਾਈਮ ਸੰਘਰਸ਼ ਕਰਕੇ ਅਸੀਂ 10 ਸਾਲ ਨੌਕਰੀ ਕਰਾਂਗੇ, ਉਹਦਾ ਕੋਈ ਉਹ ਨਹੀਂ ਹੈਗਾ ਜੀ।
ਹੂੰ ਹੂੰ
ਹੁਣ ਸਾਡੀ ਉਮਰ ਨਹੀਂ ਹੈਗੀ ਵੀ ਅਸੀਂ ਨੌਕਰੀਆਂ ਕਰੀਏ। ਹੁਣ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਾਡੇ ਅੱਗੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ।
ਹੂੰ ਹਾਂ
ਸਾਰਿਆਂ ਨੂੰ ਮਿਲ ਗਈਆਂ, ਸਾਰਿਆਂ ਨੂੰ ਮਿਲ ਗਈਆਂ, ਅਸੀਂ ਉਹ ਰਹਿ ਗਏ।
ਹੂੰ
ਸਾਨੂੰ ਵੀ ਗੌਰਮੈਂਟ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਵੀ ਮਿਲ ਜਾਵੇ।
ਹੂੰ
ਸਾਡੇ ਵੀ ਜਵਾਕ ਭੁੱਖੇ ਤੇ ਫਿਰਦੇ ਆ, ਭੁੱਖੇ ਤੇ ਫਿਰਦੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਮੇਰੀ ਦੋਹਤੀ ਨੂੰ ਵੀ ਮਿਲ ਜਾਵੇ ਨੌਕਰੀ। ਇਹ ਪੜ੍ਹੀ ਲਿਖੀ ਹੈ, ਬਹੁਤ ਕੋਰਸ ਕਰਿਆ, ਵੀ ਸਭ ਨੂੰ ਮਿਲ ਗਈਆਂ, ਸਾਡੇ ਪਿੱਛੇ ਕਿਉਂ ਹਟ ਗਏ ਸਾਡੇ ਵਾਰੀ? ਹਾਂ, ਸਾਨੂੰ ਵੀ ਮਿਲ ਜਾਵੇ। ਹੱਥ ਬੰਨ੍ਹ ਕੇ ਕਹਿੰਦੇ ਅਸੀਂ ਵੀ, ਹਾਂ, ਬਸ ਇੰਨਾ ਕੁ ਕਹਿੰਦੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਜੀ ਜੀ,
ਹਾਂ।
ਹੋਰ ਦੱਸੋ?
ਮੰਗ ਮੰਗ
ਹਾਂਜੀ, ਬਸ ਸਾਡੀ ਇਹੀ ਮੰਗ ਆ ਜੀ ਸਰਕਾਰ ਤੋਂ ਵੀ ਸਾਨੂੰ ਨੌਕਰੀ ਦਿੱਤੀ ਜਾਵੇ, ਸਾਡੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ, ਜਿਹੜੀ ਵੀ ਨੌਕਰੀ ਰਹਿੰਦੀ ਆ ਸਾਡੇ ਵੀ ਮਨ ਨੂੰ ਸ਼ਾਂਤੀ ਆਵੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਹੂੰ
ਅਸੀਂ ਸਰਕਾਰ ਤੋਂ ਹੁਣ ਇਹੀ ਮੰਗ ਕਰਦੇ ਹਾਂ ਜੀ ਵੀ ਜਿਹੜੇ ਸਾਡੇ ਕਾਗਜ਼ ਪੱਤਰ ਬਣਾਏ ਨੇ ਉਹ ਕਿਸੇ ਲੇਖੇ ਲੱਗਣ।
ਜੀ ਜੀ, thank you.